ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ। ਸਾਰੇ ਪਰਿਵਾਰ ਅੱਗੇ ਹੀ ਐਤਵਾਰ ਜਾਂਦੇ ਹੋਣੇ ਸ਼ਹੀਦਾਂ ਸਾਹਿਬ, ਤੇ ਅੱਜ ਇੱਕ ਹਿਸਾਬ ਦਾ ਗੁਰੂ ਮਹਾਰਾਜ ਜਿੱਦਾਂ ਹੁਕਮ ਹੈ ਉਹਨਾਂ ਦੇ ਅਨੁਸਾਰ ਹੀ ਚੱਲਦੇ ਆ, ਹਨਾ? ਕਿ ਗੁਰੂ ਮਹਾਰਾਜ ਅੱਜ ਆਹੋ, ਕਿ ਅੱਜ ਮਾਮਾ ਜੀ ਹੁਣਾਂ ਕਹਿੰਦੇ ਸੀ ਕਿ ਚੱਲ ਸਾਡੇ ਨਾਲ ਤੁਸੀਂ ਅੱਜ ਚੱਲੋ ਇੱਧਰ ਗੋਇੰਦਵਾਲ ਸਾਹਿਬ, ਸਾਨੂੰ ਦਰਸ਼ਨ ਕਰਾ ਲਿਆਓ ਮੱਥਾ ਟੇਕ।
ਚੱਲਦਾ ਪਿਆ ਨਾ।
ਨਾਲੇ ਅਸੀਂ ਚਲੋ ਗਏ ਆ, ਰਾਜ ਵੀ ਫਸਟ ਟਾਈਮ ਚੱਲਾ ਆ, ਤੇ ਅਸੀਂ ਕਿਹਾ ਚਲੋ ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਹਨਾ? ਨਾਲੇ ਸ਼ਹੀਦੀ ਪੁਰਬ ਚੱਲਦਾ ਪਿਆ ਗੁਰੂ ਮਹਾਰਾਜ ਦਾ।
ਪੇਟ ਸਭ ਕੁਝ ਕਰਾਉਂਦਾ। ਉਹੀ ਪੇਟ ਹੀ ਨਿੱਕੀ ਜਿਹੀ।
ਕੀ ਹੋਇਆ?
ਮੈਂ ਗੱਡੀ ਇੱਕਦਮ ਆ ਗਈ ਅੱਗੇ।
ਇੱਕਦਮ।
ਮੈਂ ਇੱਕਦਮ ਆ ਗਿਆ।
ਅੱਗੇ ਤੇ ਉਹ ਖੜੀ ਪਈ ਸੀ, ਤੁਸੀਂ ਇੱਕਦਮ ਨਾ ਚਲਾਈ।
ਦੇਖੋ ਜੀ, ਢਿੱਡ ਵੀ ਲੱਗੇ।
ਸੋ ਅੱਜ ਗਾਇਜ਼ ਅਸੀਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ। ਗੱਡੀ ਆਪਾਂ ਲਗਾ ਲਈ ਆ ਟਿਕਾਣੇ ਜੇ ਤੇ, ਤੇ ਰਾਜਵੀਰ ਦਾ ਹੋ ਰਿਹਾ, ਦਸਤਾਰ ਸਜਾਈ ਜਾ ਰਹੀ ਹੈ। ਇਹਨੂੰ ਇਦਾਂ ਹੀ ਲੈ ਜਾਂਦਾ ਸੀ ਘਰੋਂ ਤੇ ਹੁਣ ਦਸਤਾਰ ਕਹਿੰਦੇ ਚੱਲ ਬੰਨ੍ਹ ਲੈਂਦੇ ਹਨਾ, ਕਿ ਸਿਰ ਨੰਗਾ ਕਾਹਤੋਂ।
ਕੀ ਗੱਲ ਆ?
ਦੇਖੋ ਸੰਗਤ।
ਨਾ, ਨਾ, ਨਾ। ਸਾਡੀ ਕਾਫੀ।
ਓਏ ਕਾਕੇ ਚਾ।
ਬਸ, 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 ਬਣ ਗਿਆ। ਬਾਬੇ ਘਰ ਆ ਕੇ ਥੋੜ੍ਹਾ ਬਣ ਗਿਆ।
ਦਸਤਾਰ ਬਣਾਉਣ ਲੱਗਾ ਬਹੁਤ ਰੋਂਦਾ ਵਾ ਪਹਿਲਾਂ। ਗਾਇਜ਼, ਬਸ ਜਦੋਂ ਦਸਤਾਰ ਬਣਾਉਣੀ ਸੀ ਉਦੋਂ ਕੁ ਰੋਇਆ, ਹੁਣ ਚੰਗਾ ਭਲਾ ਹੋ ਗਿਆ। ਇਹ ਖੁੱਲ ਜਾਂਦੀ ਆ। ਖਿੱਚਦਾ ਕਾਹਤੋਂ ਵੀ ਆਇਆ ਗਰਮੀ ਵਿੱਚ? ਪਹੁੰਚ ਚੁੱਕੇ ਅਸੀਂ ਗੋਇੰਦਵਾਲ ਸਾਹਿਬ। ਜਾ ਰਹੇ ਹੁਣ। ਦੇਖੋ, ਸੰਗਤ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ ਨਾਲ ਨਾਲ। ਜਿੱਦਾਂ ਜਿੱਦਾਂ ਆਪਾਂ ਦਰਸ਼ਨ ਕਰਾਂਗੇ, ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਵਾਂਗੇ ਸੰਗਤ ਦੇ।
ਸਾਡੇ ਲਾਗੇ ਪਾਰਕ ਬਣੀ ਆ, ਉੱਥੇ ਜਮ੍ਹਾਂ ਕਰਾ ਮੋਟਰਸਾਈਕਲ। ਹਾਂ, ਮੇਰਾ ਵੀਰ, ਸਿੱਧੇ ਲੈ ਜਾਓ ਪਰਾਂ ਨੂੰ।
ਇੱਥੇ ਸਾਨੂੰ ਆਹ ਦੇਖੋ ਗਾਇਸ, ਰੋਟੀ ਵਾਸਤੇ ਵਿਚਾਰੇ, ਅੱਗੇ ਵੀ ਤੁਹਾਨੂੰ ਦਿਖਾਇਆ ਸੀਗਾ ਵੀਡੀਓ ਦੇ ਵਿੱਚ।
ਕਿਸੇ ਦੂਜੇ ਅੱਗੇ ਝੁਕੀਏ ਨਾ। ਦੋ ਟਾਈਮ ਦੀ ਰੋਟੀ ਤਾਂ ਰੱਬ
ਸੰਗਤ ਦੇ ਦਰਸ਼ਨ ਕਰੋ।
ਇਸ ਰੋਡ ਤੇ ਹੈਗਾ ਸੀ ਆਪਣੇ ਜੋੜਾ ਘਰ, ਇਹ ਇੱਥੇ ਜਮ੍ਹਾਂ ਕਰਵਾਤੇ ਆ, ਮਿਲ ਗਿਆ ਕੋਕਾ।
ਰਾਜਵੀਰ ਦੇ ਗਲ 'ਚ ਹਾਰ ਪਾਉਣ ਲੱਗੇ, ਮਨਪ੍ਰੀਤ ਨੇ ਪੈਣ ਨਹੀਂ ਦਿੱਤਾ, ਕਹਿੰਦੇ ਨਹੀਂ ਪਵਾਉਣਾ ਹੈਗਾ। ਸੰਗਤ ਦੇ ਦਰਸ਼ਨ ਕਰੋ ਤੁਸੀਂ।
ਇਹ ਵੀ ਧੱਕੇ ਮਾਰਨ ਆਈ, ਧੱਕੇ ਮਾਰਨ ਆਈ, ਬਾਬੇ ਘਰੇ ਲੜਨ ਆਈ ਕਿਹੜਾ ਬੀਬੀ।
ਉਧਰ ਸੰਗਤ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਇੱਧਰ ਦੀ ਆਉਣਾ ਪਿਆ।
ਇੱਥੇ ਇੱਥੇ ਲਗਵਾਇਆ ਸੀ ਨਾ ਅਮਨਪ੍ਰੀਤ ਸਿੰਘ।
ਹਾਂ। ਅੱਜ ਪਵਿੱਤਰ ਬਾਉਲੀ, ਬਾਉਲੀ ਸਾਹਿਬ ਦਰਸ਼ਨ ਕਰੋ ਸੰਗਤ ਦੇ। ਮੱਥਾ ਟੇਕ ਕੇ ਗਾਇਸ ਹੁਣ ਅਸੀਂ ਆ ਚੁੱਕੇ ਆ ਬਾਹਰ ਤੇ ਇੱਥੇ ਬੈਠ ਕੇ ਹੁਣ ਥੋੜੀ ਦੇਰ ਬੈਠਾਂਗੇ, ਦਰਸ਼ਨ ਕਰਾਂਗੇ ਸੰਗਤ ਦੇ।
ਦੇਖ ਲੈ ਆਓ।
ਸੰਗਤ ਬਹੁਤ ਜ਼ਿਆਦਾ ਹੈ। ਪ੍ਰਸ਼ਾਦ ਆ ਚੁੱਕਿਆ ਹੈ। ਰਾਜਵੀਰ ਨੇ ਛਕਾਇਆ ਪਹਿਲਾਂ ਆਪਾਂ ਪ੍ਰਸ਼ਾਦ। ਕਹਿੰਦਾ ਮੂੰਹ ਚੋਂ ਕੱਢੋ ਨਾ ਹੱਥ, ਮੂੰਹ ਚ ਪਾਈ ਰੱਖੋ। ਲਾਲਚ ਬੁਰੀ ਬਲਾ ਹੈ। ਸਾਨੂੰ ਕਹਿੰਦੇ ਕਿ ਤੁਸੀਂ ਪ੍ਰਸ਼ਾਦ ਲੈ ਕੇ ਆਓ ਹੋਰ, ਆਪ ਹੀ ਲਈ ਆਏ ਦੋ ਹਿੱਸੇ, ਰਾਜਵੀਰ ਦਾ ਵੀ ਆਪਣਾ ਵੀ, ਤੇ ਹੁਣ ਸਾਨੂੰ ਵੀ ਕਹਿੰਦੇ ਫਿਰ ਤੁਸੀਂ ਵੀ ਲੈ ਕੇ ਆਓ ਪ੍ਰਸ਼ਾਦ, ਭੁੱਖ ਲੱਗੀ ਆ। ਤੁਸੀਂ ਓਦਾਂ ਵੀ ਨਹੀਂ ਰੱਜਦੇ ਪ੍ਰਸ਼ਾਦ ਦੇ ਨਾਲ। ਆ ਲਓ, ਵੜ ਗਏ ਫੇਰ ਪ੍ਰਸ਼ਾਦ ਲੈਣ ਬਹਾਨੇ ਬਹਾਨੇ ਦੇ ਨਾਲ। ਪੰਜ ਛੇ ਵਾਰੀ ਪ੍ਰਸ਼ਾਦ ਲੈ ਲਿਆ ਇਸ ਬੰਦੇ ਨੇ।
ਰੱਜ ਜੂਗੇ ਹੁਣ?
ਇਧਰ ਨੂੰ।
ਫੇਰ ਲੈ ਆਏ ਆ। ਹੁਣ ਚੱਲੇ ਆਪਾਂ ਲੰਗਰ ਹਾਲ ਪ੍ਰਸ਼ਾਦਾ ਪਾਣੀ ਛਕਣ। ਦਸਤਾਰ ਦੀ ਸੇਵਾ ਲੱਗੀ ਹੋਈ ਆ, ਦਸਤਾਰ ਲੰਗਰ। ਚੈਨਲ ਵਾਲੇ ਆਏ ਹੋਏ ਨੇ। ਗ੍ਰੇਟ ਇੰਡੀਆ। ਨਗਰ ਕੀਰਤਨ ਦੇ ਵੀ ਦਰਸ਼ਨ ਕਰੋ ਸੰਗਤ ਜੀ ਸਾਰੇ ਜਾਣੇ। ਪਾਲਕੀ ਸਾਹਿਬ।
ਸਾਰੇ ਬੈਠਿਆਂ ਦੇ ਸਨਮਾਨ ਕੀਤੇ ਜਾਣਗੇ। ਸੋ ਕੀਰਤਨ ਆਰੰਭ ਹੋ ਲੱਗਾ ਹੈ। ਬੜੇ ਚਾਅ ਸਤਿਕਾਰ ਦੇ ਨਾਲ ਕੀਰਤਨ ਸਰਵਣ ਕਰਨ ਦੀ ਕਿਰਪਾਲਤਾ ਕਰੋ।
ਵਾਹਿਗੁਰੂ, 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 ਏਕ ਓੰਕਾਰ।
ਸਤਿ ਸ਼੍ਰੀ ਅਕਾਲ।
ਸੁਖਵੀਰ ਨੇ ਫਸਟ ਟਾਈਮ ਦੇਖਿਆ ਲਾਚੀ ਕੱਟਾ। ਸੁਖਵੀਰ ਨੂੰ ਲੈ ਕੇ ਦਿੱਤਾ, ਟੇਸਟ ਕਰ। ਕੀ ਬਣਾਇਆ? ਮੋਰ? ਮੋਰ ਬਣਿਆ ਜੀ, ਮੋਰ। ਮੋਰ ਦਾ ਮੂੰਹ ਕਿੱਦਾਂ ਕਰ ਦਿੱਤਾ ਤੂੰ? ਆ ਜਾਓ, ਚੱਲੀਏ ਮਾਮਾ ਜੀ। ਮੈਨੂੰ ਵੀ ਟੇਸਟ ਕਰਾ ਇੱਕ। ਜਾ ਰਹੇ ਹਾਂ ਵਾਪਸ, ਲਈਏ ਜੋੜੇ, ਚੱਲੀਏ ਘਰ। ਜਾਂਦੇ ਹਾਂ, ਸਰਦਾਰ ਸਾਹਿਬ ਦੀ ਡਿਊਟੀ ਵੀ ਹੈ 7 ਵਜੇ ਚੰਗੀ ਗੁਰਦੁਆਰੇ। ਹਾਂਜੀ ਗਾਇਜ਼, ਹੁਣ ਆਪਾਂ ਬੈਠ ਚੁੱਕੇ ਹਾਂ ਗੱਡੀ ਵਿੱਚ ਤੇ ਜਾ ਰਹੇ ਹੁਣ ਵਾਪਸ। ਥੋੜੀ ਦੇਰ ਆਪਾਂ ਰੁਕਾਂਗੇ ਕਪੂਰਥਲੇ, ਕਿਉਂਕਿ ਸੁਖਵੀਰ ਦੇ ਮਾਮੇ ਦਾ ਹੋ ਗਿਆ ਸੀਗਾ ਥੋੜਾ ਜਿਹਾ ਐਕਸੀਡੈਂਟ ਤੇ ਉਹ ਪਤਾ ਜਾਂਦੇ ਹੋਏ ਲੈ ਜਾਈਏ ਤੇ ਦਿਖਾਉਂਦੇ ਹਾਂ ਤੁਹਾਨੂੰ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਫਿਰ ਜਾਵਾਂਗੇ ਘਰ, ਕਿਉਂਕਿ 7 ਵਜੇ ਇਹਨਾਂ ਦੀ ਡਿਊਟੀ ਵੀ ਆ, ਉੱਥੇ ਵੀ ਪਹੁੰਚਣਾ ਜ਼ਰੂਰੀ ਹੈ ਨਾ। ਸੋ ਜਲਦੀ ਜਲਦੀ ਜਿੰਨਾ ਕੁ ਦੇਰ 10 ਮਿੰਟ ਬੈਠਾਂਗੇ ਮੰਮੀ ਹੁਣਾਂ ਕੋਲ ਕਪੂਰਥਲੇ, ਫਿਰ ਚੱਲ ਜਾਂਗੇ ਘਰ। ਗਾਇਜ਼, ਪਹੁੰਚ ਗਏ ਅਸੀਂ ਮੰਮੀ ਕੋਲ ਕਪੂਰਥਲੇ, ਲੈ ਆਨੇ ਆ ਪਤਾ।
ਉਹ ਤੂੰ ਵਲੌਗ ਬਣਾਉਂਦੀ ਰਿਹਾ। ਹੈਲੋ।
ਚੈੱਕ ਕਰੋ ਇਹਦੀਆਂ ਸੱਟਾਂ। ਗਾਇਜ਼, ਚੈੱਕ ਕਰੋ ਇਹਦੀਆਂ ਸੱਟਾਂ ਕਿੱਦਾਂ। ਹਾਏ ਹਾਏ। ਬ੍ਰੇਕ ਅੜ ਗਈ ਸੀ ਕਹਿੰਦਾ, ਬ੍ਰੇਕ ਨਹੀਂ ਪ੍ਰੋਪਰ ਲੱਗੀ ਹੈਗੀ, ਉਹਦਾ ਕਰਕੇ ਨਾ ਜ਼ਿਆਦਾ ਮੂੰਹ ਖਰਾਬ ਹੋ ਗਿਆ। ਰਾਜਵੀਰ ਨੂੰ ਲੱਗੀ ਆ ਭੁੱਖ, ਚੱਲੀਏ ਘਰ। ਚਲੋ ਚੱਲੀਏ, ਟਾਈਮ ਹੋ ਗਿਆ।
ਪਹੁੰਚ ਗਏ ਅਸੀਂ ਆਪਣੇ ਅੱਡੇ ਤੇ।
ਹੋਰ।
ਕਰ ਲਓ।
ਮੁਫਰੀ ਆ ਵੀ ਗਿਆ।
ਭਜਾ ਲਓ ਹੁਣ।
ਮੈਂ ਪਰਸੋਂ ਦਾ।
ਤਾਂ ਤਾਂ ਹੁਣ ਦੋ ਲੈਣਾ, ਇੱਕ ਆਣ ਕੇ ਖਾ ਲਈ।
ਬੜਾ ਭੁੱਖਾ ਵਾ ਬਾਬਾ, ਇਹ ਬੜਾ ਭੁੱਖਾ ਮੁੰਡਾ।
ਇੰਨੇ ਭੁੱਖੇ ਬਣਾ ਮੈਂ। ਕਿਉਂ?
ਬਣਾਣਾ, ਉਹ ਬਣਾਉਂਦੇ ਪਏ।
ਉਹਦਾ ਵੀ ਤਾਂ 20 ਦੇ ਦੋ ਲੈਣੇ ਸੀ, ਹੁਣ 20 ਦੇ ਲੈਣੇ, ਹੁਣ ਕੀ ਹੋ ਗਿਆ?
ਪਹੁੰਚ ਗਏ ਗਾਇਜ਼ ਅਸੀਂ ਘਰ ਤੇ ਰਾਜਵੀਰ ਗਿਆ ਉੱਠ, ਇਹ ਸੁੱਤਾ ਸੀ।
ਛੋਟਾ ਪੈਕੇਟ ਹੀ ਬੜਾ ਵਾ, ਛੋਟਾ ਪੈਕੇਟ।
ਮੈਂ ਕਿਹਾ ਛੋਟਾ ਲੈਣਾ।